ਅੰਮ੍ਰਿਤਪਾਲ ਕਹਿੰਦਾ ਆ ਗਿਆ, ਏਦਾਂ ਕਰ ਲਓ, ਓਦਾਂ ਕਰ ਲਓ। ਮੈਂ ਗੱਲ ਕੀ, ਮੈਂ ਕਿਹਾ ਸਹੁੰ ਲੱਗੇ ਪਰਨਾ ਜਿਹਾ ਬਹੁਤ ਲਾ ਤੇ ਕੱਛੇ 'ਚ ਹੀ ਮਾਰੂ ਮੈਂ, ਕਛਹਿਰੇ ਹੀ ਪਾੜੂ ਇਹਦਾ, ਮੈਂ ਬਹੁਤ ਕਮੀਨਾ।
ਹਾਂਜੀ ਦੋਸਤੋ, ਤੁਸੀਂ ਇੱਕ ਆਡੀਓ ਵਾਇਰਲ ਹੁੰਦੀ ਜ਼ਰੂਰ ਸੁਣੀ ਹੋਣੀ ਆ। ਤੁਹਾਨੂੰ ਦੱਸ ਦਿੰਦੇ ਆ ਕਿ ਇੱਕ ਮੋਟਾ ਜੋ ਕਿ ਸੁੱਖ ਰੱਤੀ ਦੇ ਨਾਲ ਰਹਿੰਦਾ ਹੈ, ਉਸ ਮੋਟੇ ਵੱਲੋਂ ਇੱਕ ਆਡੀਓ ਲੀਕ ਕੀਤੀ ਗਈ ਸੀ। ਉਸ ਮੋਟੇ ਵੱਲੋਂ ਉਸ ਆਡੀਓ ਦੇ ਵਿੱਚ ਕਿਹਾ ਗਿਆ ਸੀ ਕਿ ਬਾਬਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੋ ਕਿ ਮੇਰਾ ਕੁਝ ਵੀ ਨਹੀਂ ਕਰ ਸਕਦਾ, ਉਸ ਨੂੰ ਗਾਲਾਂ ਮੰਦੇ ਚੰਗਾ ਵੀ ਉਸ ਮੋਟੇ ਨੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਬੋਲਿਆ ਤੇ ਉਸ ਵੱਲੋਂ ਕਿਹਾ ਗਿਆ ਕਿ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ 'ਚ ਇੰਨਾ ਹੀ ਦਮ ਹੈ ਤਾਂ ਬੰਬੇ ਆ ਕੇ ਮੇਰੇ ਨਾਲ ਸਿੱਧਾ ਮੱਥੇ ਨਾਲ ਮੱਥਾ ਲਾਵੇ। ਔਰ ਮੋਟੇ ਵੱਲੋਂ ਕਿਹਾ ਗਿਆ ਕਿ ਮੈਂ ਬੰਬੇ ਰਹਿੰਦਾ ਹਾਂ, ਜੇਕਰ ਤੇਰੇ 'ਚ ਇੰਨੀ ਹਿੰਮਤ ਹੈ ਤੂੰ ਬੰਬੇ ਆ ਕੇ ਮੇਰੇ ਨਾਲ ਮੱਥੇ ਨਾਲ ਮੱਥਾ ਲਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੋ ਕਿ ਬੰਬੇ ਪਹੁੰਚ ਚੁੱਕੇ ਹਨ ਤੇ ਉਹਨਾਂ ਨੇ ਉਸ ਮੋਟੇ ਕੋਲੋਂ ਮਾਫੀ ਵੀ ਮੰਗਾਈ ਹੈ ਤੇ ਮੋਟੇ ਦਾ ਚੰਗੀ ਤਰ੍ਹਾਂ ਸੋਧਾ ਵੀ ਲਾਇਆ ਹੈ। ਉਸ ਨੂੰ ਲੈ ਕੇ ਚੱਲਦਿਆਂ ਮੋਟਾ ਜੋ ਕਿ ਤੁਸੀਂ ਦੇਖ ਸਕਦੇ ਹੋ ਥੱਲੇ ਹੱਥ ਜੋੜ ਕੇ ਬੈਠਾ ਹੈ ਤੇ ਮੋਟੇ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੋਂ ਮਾਫੀ ਮੰਗੀ ਗਈ ਹੈ। ਮੋਟੇ ਨੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਕਿਹਾ ਹੈ ਕਿ ਬਾਬਾ ਜੀ, ਮੇਰੇ ਕੋਲੋਂ ਗਲਤੀ ਹੋ ਗਈ ਹੈ, ਕਿਰਪਾ ਕਰਕੇ ਮੈਨੂੰ ਮਾਫ ਕਰ ਦਿਓ, ਅੱਗੇ ਤੋਂ ਮੈਂ ਅਜਿਹੀ ਗਲਤੀ ਨਹੀਂ ਕਰਦਾ। ਬਾਕੀ ਤੁਸੀਂ ਇਹਨਾਂ ਲੇਲੀਆਂ ਫੀਲੀਆਂ ਬਾਰੇ ਕੀ ਕਹਿਣਾ ਚਾਹੋਗੇ, ਇਸ ਮੋਟੇ ਬਾਰੇ ਤੇ ਸੁੱਖ ਰਤੀਏ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਅਗਲੀ ਵੀਡੀਓ ਵੱਲ। ਧੰਨਵਾਦ।